ਆਉਣ ਵਾਲੇ ਕੁਝ ਘੰਟਿਆਂ ਵਿੱਚ ਭਾਖੜਾ ਦੇ ਵਿੱਚ ਕੋਈ ਹੋਰ ਪਾਣੀ ਛੱਡਣ ਦੀ ਕੋਈ ਹੈ ਕੋਈ ਗੱਲਬਾਤ ਜੀ, ਕੋਈ ਇੱਦਾਂ ਸਾਹਮਣੇ ਆ ਰਹੀ ਹੋਵੇ?
ਆ ਇੱਕ ਚੰਗੀ ਗੱਲ ਇਹ ਹੈ ਕਿ ਸਾਡੀ ਜਿੰਨੀਆਂ ਵੀ ਬਾਕੀ ਖੱਡਾਂ ਨੇ ਤੇ ਜਿਹੜੀਆਂ ਨਦੀਆਂ ਨੇ, ਸਵਾਂ, ਸਿਸਵਾਂ, ਸੰਗਰਾਉਂ, ਇਹਨਾਂ 'ਚ ਪਾਣੀ ਕਾਫੀ ਘਟ ਗਿਆ ਹੈਗਾ। ਇਸ ਕਰਕੇ ਭਾਖੜਾ ਦੇ ਵਿੱਚੋਂ ਜੇ ਪਾਣੀ ਹੋਰ ਆਉਂਦਾ ਵੀ ਹੈ ਤਾਂ ਇੱਥੇ ਇੰਨਾ ਕੀ ਪਾਣੀ ਰਹੂਗਾ, ਹੈਡਵਰਕਸ ਦੇ ਉੱਤੇ ਉਨਾ ਕੀ ਪਾਣੀ ਰਹੇਗਾ। ਭਾਖੜਾ ਦੀ ਸਥਿਤੀ ਇਸ ਵੇਲੇ ਇਹ ਹੈ ਕਿ ਕਰੀਬ ਤਿੰਨ ਫੁੱਟ ਦਾ ਮਾਰਜਨ ਰਹਿ ਗਿਆ ਹੈ, ਤਾਂ ਉਹਨਾਂ ਦੀ ਟੈਕਨੀਕਲ ਕਮੇਟੀ ਜਿਹੜੀ ਹੈਗੀ ਹੈ ਉਹ ਡੇਲੀ ਬੇਸਿਸ ਤੇ ਦਿਨ ਰਾਤ ਉਹਨਾਂ ਦੀ ਮੀਟਿੰਗ ਹੁੰਦੀ ਹੈ, ਸਿਚੁਏਸ਼ਨ ਨੂੰ ਅਸੈਸ ਕਰਦੇ ਆ ਵੀ ਪਿੱਛੋਂ ਕਿੰਨਾ ਪਾਣੀ ਆ ਰਿਹਾ ਹੈ।
ਉਹ ਤੋਂ ਕਿੰਨਾ ਕੁ ਪਾਣੀ ਰਿਲੀਜ਼ ਕੀਤਾ ਜਾ ਰਿਹਾ ਇਸ ਇਸ ਵਕਤ ਜਿਹੜਾ ਚੱਲ ਰਿਹਾ ਜੀ?
ਰੋਪੜ ਹੈਡਵਰਕਸ ਤੇ ਪਾਣੀ ਵੱਧਦਾ ਘਟਦਾ ਰਹਿੰਦਾ, ਡਿਪੈਂਡ ਕਰਦਾ ਵੀ ਜਿਹੜੀਆਂ ਖੱਡਾਂ ਨੇ, ਨਦੀਆਂ ਨੇ, ਲੋਕਲ ਨਦੀਆਂ ਨੇ, ਉਹਨਾਂ ਚੋਂ ਕਿੰਨਾ ਪਾਣੀ ਆ ਰਿਹਾ। ਕੱਲ ਵੱਧ ਕੇ ਸਵਾ ਲੱਖ ਕਿਊਸੈਕ ਤੇ ਵੀ ਪਹੁੰਚ ਗਿਆ ਸੀਗਾ, ਬਟ ਇਸ ਵੇਲੇ ਆਪਣਾ ਪੈਂਹਠ ਹਜ਼ਾਰ ਕਿਊਸੈਕ ਪਹੁੰਚ ਗਿਆ, ਜੋ ਕਿ ਕਾਫੀ ਕੰਟਰੋਲ ਵਿੱਚ ਹੈ।
ਠੀਕ ਹੈ ਜੀ, ਧੰਨਵਾਦ।
ਕੋਈ ਵੀ ਅਣਸੁਖਾਵੀ ਘਟਨਾ ਹੋ ਸਕਦੀ ਹੈ।
ਕਈ ਵਾਰ ਅਫਵਾਹਾਂ ਉੱਠ ਜਾਂਦੀਆਂ ਵੀ ਵੀਡੀਓ ਪਾ ਦਿੰਦੇ ਨੇ ਇਦਾਂ ਦੀ ਵੀ ਲੋਕ ਡ- ਸਹਿਮ ਦੇ ਵਿੱਚ ਆ ਜਾਂਦੇ ਨੇ, ਪਰ ਕਿਤੇ ਨਾ ਕਿਤੇ ਡੀਸੀ ਸਾਹਿਬ ਦੇ ਪੇਜ ਜਾਂ ਐਸਐਸਪੀ ਸਾਹਿਬ ਦੇ ਜਿਹੜੇ ਪੇਜ ਨੇ ਰੂਪ ਰੂਪਨਗਰ ਦੇ, ਉਹਨਾਂ ਉੱਪਰ ਪੋਸਟ ਦੇਖ ਸਕਦੇ ਨੇ, ਵੀਡੀਓ ਦੇਖ ਸਕਦੇ ਨੇ।
ਆਫੀਸ਼ੀਅਲ ਕਨਫਰਮੇਸ਼ਨ ਜ਼ਰੂਰ ਤੁਸੀਂ ਲਓ, because ਸਾਡੇ ਵੱਲੋਂ ਬਿਲਕੁਲ ਅਪਡੇਟਡ ਰਿਪੋਰਟ ਜਿਹੜੀ ਹੈਗੀ ਸਾਡੇ ਮੀਡੀਆ ਰਾਹੀਂ, ਡੀਪੀਆਰਓ ਸਾਹਿਬ ਦੇ ਰਾਹੀਂ ਔਰ ਆਪਣੇ ਪੇਜਸ ਤੇ ਪਾਈ ਜਾਂਦੀ ਹੈਗੀ ਹੈ। ਤੇ ਜੋ ਵੀ ਅਪਡੇਟ ਹੋਏਗੀ ਆਪਾਂ ਨਾਲ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਅਫਵਾਹਾਂ ਤੋਂ ਬਚਣ ਦੀ ਲੋੜ ਹੈਗੀ ਹੈ।
ਰੋਪੜ ਸਤਲੁਜ ਦਰਿਆ ਦੇ ਬੇਲੇ ਦੇ ਨੇੜੇ ਜਿਹੜਾ ਪਾੜ ਪਿਆ ਆ, ਤਾਂ ਉੱਥੇ ਜਿੱਥੇ ਲੋਕ ਲੱਗੇ ਹੋਏ ਨੇ, ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਡੀਸੀ ਰੋਪੜ ਹੁਣ ਸਾਡੇ ਨਾਲ ਮੌਜੂਦ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਦਾਂ ਦਾ ਕੋ- ਸਹਿਯੋਗ ਕੀਤਾ ਜਾ ਰਿਹਾ ਜੇ ਪਿੰਡ ਨਿਵਾਸੀਆਂ ਨਾਲ ਗੱਲ ਕਰੀਏ?
ਕੱਲ ਜਿਹੜਾ ਸਾਡਾ ਇਹ ਬੰਨ ਹੈਗਾ ਪਿੰਡ ਦੌਦਪੁਰ ਦਾ, ਸਤਲੁਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਣ ਕਰਕੇ ਇਹਦੇ ਉੱਤੇ ਢਾਹ ਲੱਗਣ ਲੱਗ ਗਈ ਸੀਗੀ ਤੇ ਸਾਡਾ ਬੰਨ ਕਾਫੀ ਖਤਰੇ 'ਚ ਆ ਗਿਆ ਸੀਗਾ।
ਹਾਂਜੀ
ਇਹ ਕਾਫੀ ਚਿੰਤਾ ਦੀ ਵਿਸ਼ਾ ਸੀਗੀ, because ਇਹਦੇ ਨਾਲ ਫਿਰ ਘੱਟੋ ਘੱਟ ਵੀਹ ਪਿੰਡ ਹੈਗੇ ਆ ਜਿਨ੍ਹਾਂ ਦਾ ਲੈਵਲ ਦਰਿਆ ਤੋਂ ਵੀ ਥੱਲੇ ਹੈਗਾ, ਤੇ ਉਹਨਾਂ ਪਿੰਡਾਂ ਦੇ ਵਿੱਚ ਜਿਵੇਂ ਲੋਕ ਲੋਕਲ ਕਹਿ ਰਹੇ ਆ ਵੀ ਅਠਾਸੀ ਵਰਗੇ ਫਲੱਡ ਵੀ ਆ ਸਕਦੇ ਸੀਗੇ।
ਹਾਂਜੀ ਹਾਂਜੀ
ਤਾਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਤੇ ਤਾਰੀਫ ਕਰਾਂਗੇ ਜਿਹੜੇ ਲੋਕਲ ਆਪਣੇ ਹੈਗੇ ਨੇ ਪਿੰਡ ਵਾਸੀ ਹੈ, ਉਹਨਾਂ ਨੇ ਅੱਗੇ ਮੋਹਰੀ ਹੋ ਕੇ ਅੱਗੇ ਲੱਗ ਕੇ ਕੰਮ 'ਚ ਸਾਡਾ ਸਾਥ ਦਿੱਤਾ। ਸਾਡੇ ਮਹਿਕਮੇ ਵੀ ਦਿਨ ਰਾਤ ਡਿਪਿਊਟਡ ਹੈ, ਮੈਂ ਖੁਦ ਇੱਥੇ ਸਾਰੀ ਰਾਤ ਸੀਗਾ, ਐਸਐਸਪੀ ਸਾਹਿਬ ਨਾਲ ਸੀਗੇ, ਤੇ ਆਰਮੀ ਨੂੰ ਵੀ ਅਸੀਂ ਰੈਕੁਜੀਸ਼ਨ ਕੀਤਾ ਤਾਂ ਕਿ ਇਹ ਇਹਨਾਂ ਦਾ ਜਿਹੜਾ ਇੰਜੀਨੀਅਰਿੰਗ ਵਿੰਗ ਹੈ ਉਹ ਸਾਨੂੰ ਟੈਕਨੀਕਲੀ ਗਾਈਡ ਕਰ ਰਿਹਾ ਹੈ ਵੀ ਕਿਸ ਤਰੀਕੇ ਨਾਲ ਇਹਨੂੰ ਜਲਦ ਤੋਂ ਜਲਦ ਤੇ ਵਧੀਆ ਤੋਂ ਵਧੀਆ ਇਹਨੂੰ ਕਾਬੂ ਕੀਤਾ ਜਾ ਸਕੇ।
ਕਿੱਦਾਂ ਸਰ ਗਾਈਡਲਾਈਨ ਕੀ ਹੈ, ਕਿਸ ਤਰ੍ਹਾਂ ਮਤਲਬ ਕਿ ਅ, ਕਿੱਦਾਂ ਮਤਲਬ ਕਿ ਕਾਬੂ ਕੀਤਾ ਜਾਊਗਾ? ਕਿਉਂਕਿ ਜੇ ਲਗਾਤਾਰ ਦੇਖੀਏ ਨਾ, ਅ, ਜਿਹੜੇ ਢਿੰਗਾਂ ਵਗੈਰਾ ਉਹ ਲਗਾਤਾਰ ਗਿਰ ਰਹੀਆਂ, ਛੋਟੀ ਛੋਟੀ ਕਰਕੇ ਗਿਰ ਰਹੀਆਂ, ਪਾਣੀ ਫੇਰ ਅੱਗੇ ਵਧ ਰਿਹਾ।
ਇਹਨਾਂ ਨੂੰ ਨਾ ਜਿਵੇਂ ਆਪਣੇ ਜੰਬੋ ਬੈਗ ਬਣਾ ਕੇ, ਜਿਵੇਂ ਕਾਫੀ ਬੋਰੀਆਂ ਨੂੰ ਇੱਕ ਵੱਡੇ ਬੈਗ 'ਚ ਪਾ ਕੇ ਫੇਰ ਸਿੱਟਿਆ ਜਾ ਰਿਹਾ ਤਾਂ ਕਿ ਉਹ ਇੱਕ ਉਹਦਾ ਜਿਹੜਾ ਇਕੱਠਾ ਰਵੇ ਤੇ ਅਸਰ ਹੋਵੇ।
ਹਾਂਜੀ
ਦੂਸਰੇ ਤੁਸੀਂ ਦੇਖ ਸਕਦੇ ਹੋ ਜਾਲੀਆਂ ਦੇ ਵਿੱਚ ਬੁੰਨ ਕੇ ਵੀ ਬੈਗ ਲਗਾਏ ਜਾ ਰਹੇ ਹੈ ਤਾਂ ਕਿ ਉਹ ਉੱਥੇ ਸਟੇਬਲ ਰਵੇ ਤੇ ਜਿਹੜਾ ਬੰਨ ਨੂੰ ਹੈਗਾ ਹੋਰ ਸਟੇਬਿਲਿਟੀ ਦੇ ਸਕੇ।
ਹੂੰ ਅਕਸਰ ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਸੀ, ਕਹਿੰਦੇ ਵੀ ਇੱਥੇ ਮਾਈਨਿੰਗ ਹੁੰਦੀ ਹੈ ਪਹਿਲੇ ਅ, ਬੜੇ ਲੰਬੇ ਸਮੇਂ ਤੋਂ, ਵੀ ਮਾਈਨਿੰਗ ਮਾਈਨਿੰਗ ਕਰਕੇ ਦਿੱਕਤ ਆਉਂਦੀ ਹੈ, ਵੀ ਤਾਂ ਕਰਕੇ ਅਗਰ ਉਹ ਰੋਕੀ ਜਾ ਸਕੇ, ਕਿਤੇ ਨਾ ਕਿਤੇ ਇਹ ਚੀਜ਼ ਅੱਗੇ ਅਗਾਂਹ ਤੋਂ ਨਾ ਹੋਵੇ?
ਬਿਲਕੁਲ ਜੀ, ਇਹੋ ਜਿਹਾ ਕੋਈ ਵੀ ਇਲੀਗਲ ਕੰਮ ਸਖਤ ਤੋਂ ਸਖਤ ਕਾਰਵਾਈ ਹੋਏਗੀ। ਮੈਂ ਆਪਣਾ ਆਪ ਦਾ ਪਰਸਨਲ ਨੰਬਰ, ਐਸਐਸਪੀ ਸਾਹਿਬ ਨੇ ਵੀ ਆਪਣਾ ਪਰਸਨਲ ਨੰਬਰ ਪਿੰਡ ਵਾਸੀਆਂ ਨੂੰ ਦਿੱਤਾ ਹੈ। ਕੋਈ ਵੀ ਦਿਨ ਰਾਤ ਜਦੋਂ ਮਰਜ਼ੀ ਸਾਨੂੰ ਸੰਪਰਕ ਕਰੇਗਾ, ਪੂਰੀ ਠੋਕ ਕੇ ਕਾਰਵਾਈ ਹੋਏਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਤੇ ਪੂਰੇ ਮਤਲਬ ਕਿ ਫੌਜ ਦੇ ਅਧਿਕਾਰੀਆਂ ਨਾਲ ਗੱਲਬਾਤ ਹੋ ਰਹੀ ਹੈ, ਪੂਰਾ ਟੀਮ ਵਰਕ ਕੀਤਾ ਜਾ ਰਿਹਾ ਹੈ, ਪਿੰਡ ਨਿਵਾਸੀਆਂ ਦੀ ਗੱਲ ਕਰੀਏ ਜੀ।
ਬਿਲਕੁਲ ਜੀ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਮੇਜਰ ਸਾਹਿਬ ਵੀ ਸਾਡੇ ਨਾਲ ਹੀ ਖੜੇ ਨੇ।
ਹਾਂਜੀ,
ਆਰਮੀ ਦਾ ਪੂਰਾ ਕਾਲਮ ਇੱਥੇ ਰੈਕੁਇਜ਼ਿਟ ਹੋ ਰੱਖਿਆ ਹੈਗਾ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਪਿੰਡ ਵਾਸੀਆਂ ਦਾ ਤੁਸੀਂ ਸਹਿਯੋਗ ਦੇਖ ਹੀ ਸਕਦੇ ਹੋ ਵੀ ਕਿੰਨਾ ਹੰਭਲਾ ਮਾਰ ਰਹੇ ਨੇ, ਤੇ ਮੈਨੂੰ ਉਮੀਦ ਹੈ ਕਿ ਸਾਰਿਆਂ ਦੇ ਰਲ ਮਿਲ ਕੇ ਹੀ ਇਹ ਚੀਜ਼ ਨੂੰ ਕਾਬੂ ਕੀਤਾ ਜਾ ਸਕਦਾ ਤੇ ਅਸੀਂ ਅੱਜ ਇਹਨੂੰ ਕਾਬੂ ਕਰ ਲਵਾਂਗੇ।
ਕੀ ਆਉਣ ਵਾਲੇ ਅ, ਕੁਝ ਘੰਟਿਆਂ ਵਿੱਚ ਭਾ- ਭਾਖੜਾ ਦੇ ਵਿੱਚ ਕੋਈ ਹੋਰ ਪਾਣੀ ਛੱਡਣ ਦੀ ਕੋਈ ਹੈ ਕੋਈ ਗੱਲਬਾਤ ਜੀ, ਕੋਈ ਇੱਦਾਂ ਸਾਹਮਣੇ ਆ ਰਹੀ ਹੋਵੇ?
ਆ ਇੱਕ ਚੰਗੀ ਗੱਲ ਇਹ ਹੈ ਕਿ ਸਾਡੀ ਜਿੰਨੀਆਂ ਵੀ ਬਾਕੀ ਖੱਡਾਂ ਨੇ ਤੇ ਜਿਹੜੀਆਂ ਨਦੀਆਂ ਨੇ, ਸਵਾਂ, ਸਿਸਵਾਂ, ਸੰਗਰਾਉਂ, ਇਹਨਾਂ 'ਚ ਪਾਣੀ ਕਾਫੀ ਘਟ ਗਿਆ ਹੈਗਾ।
ਠੀਕ ਹੈ ਜੀ।
ਇਸ ਕਰਕੇ ਭਾਖੜਾ ਦੇ ਵਿੱਚੋਂ ਜੇ ਪਾਣੀ ਹੋਰ ਆਉਂਦਾ ਵੀ ਹੈ ਤਾਂ ਇੱਥੇ ਇੰਨਾ ਕੁ ਪਾਣੀ ਰਹੂਗਾ, ਹੈਡਵਰਕਸ ਦੇ ਉੱਤੇ ਉਨਾ ਕੁ ਪਾਣੀ ਰਹੇਗਾ। ਭਾਖੜਾ ਦੀ ਸਥਿਤੀ ਇਸ ਵੇਲੇ ਇਹ ਹੈ ਕਿ ਕਰੀਬ ਤਿੰਨ ਫੁੱਟ ਦਾ ਮਾਰਜਨ ਰਹਿ ਗਿਆ ਹੈ, ਤਾਂ ਉਹਨਾਂ ਦੀ ਟੈਕਨੀਕਲ ਕਮੇਟੀ ਜਿਹੜੀ ਹੈਗੀ ਹੈ ਉਹ ਡੇਲੀ ਬੇਸਿਸ ਤੇ ਦਿਨ ਰਾਤ ਉਹਨਾਂ ਦੀ ਮੀਟਿੰਗ ਹੁੰਦੀ ਹੈ, ਸਿਚੁਏਸ਼ਨ ਨੂੰ ਅਸੈਸ ਕਰਦੇ ਆ ਵੀ ਪਿੱਛੋਂ ਕਿੰਨਾ ਪਾਣੀ ਆ ਰਿਹਾ ਹੈ, ਉਸ ਹਿਸਾਬ ਨਾਲ ਫੈਸਲਾ ਲੈਂਦੇ ਆ ਵੀ ਕਿੰਨਾ ਪਾਣੀ ਅੱਗੇ ਤੋਂ ਛੱਡਿਆ ਜਾਣਾ ਹੈ। ਬਟ ਸਾਡਾ ਬਿਲਕੁਲ ਤਾਲਮੇਲ ਉਹਨਾਂ ਨਾਲ ਚੱਲ ਰਿਹਾ ਹੈ ਤਾਂ ਕਿ ਕਿਸੇ ਘੱਟ ਤੋਂ ਘੱਟ ਸਮੱਸਿਆ ਡਾਊਨਸਟਰੀਮ ਆਵੇ।
ਰੋਪੜ ਹੈਡ ਤੋਂ ਕਿੰਨਾ ਕੁ ਪਾਣੀ ਰਿਲੀਜ਼ ਕੀਤਾ ਜਾ ਰਿਹਾ ਇਸ ਇਸ ਵਕਤ ਜਿਹੜਾ ਚੱਲ ਰਿਹਾ ਜੀ?
ਰੋਪੜ ਹੈਡਵਰਕਸ ਤੇ ਪਾਣੀ ਵੱਧਦਾ ਘਟਦਾ ਰਹਿੰਦਾ, ਡਿਪੈਂਡ ਕਰਦਾ ਵੀ ਜਿਹੜੀਆਂ ਖੱਡਾਂ ਨੇ, ਨਦੀਆਂ ਨੇ, ਲੋਕਲ ਨਦੀਆਂ ਨੇ, ਉਹਨਾਂ ਚੋਂ ਕਿੰਨਾ ਪਾਣੀ ਆ ਰਿਹਾ। ਕੱਲ ਵੱਧ ਕੇ ਸਵਾ ਲੱਖ ਕਿਊਸੈਕ ਤੇ ਵੀ ਪਹੁੰਚ ਗਿਆ ਸੀਗਾ, ਬਟ ਇਸ ਵੇਲੇ ਆਪਣਾ ਪੈਂਹਠ ਹਜ਼ਾਰ ਕਿਊਸੈਕ ਪਹੁੰਚ ਗਿਆ, ਜੋ ਕਿ ਕਾਫੀ ਕੰਟਰੋਲ ਵਿੱਚ ਹੈ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਸੋ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦਾ ਕੰਟਰੋਲ ਕੀਤਾ ਜਾ ਰਿਹਾ, ਕਿਉਂਕਿ ਸੰਗਤ ਇੰਨੀ ਜ਼ਿਆਦਾ, ਪਬਲਿਕ ਇੰਨੀ ਜ਼ਿਆਦਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ ਇੱਥੇ?
ਨਹੀਂ, ਬਿਲਕੁਲ ਲਗਾਤਾਰ ਜਿਹੜਾ ਹੈਗਾ ਰੈਸਕਿਊ ਵਰਕ ਚੱਲ ਰਿਹਾ ਹੈਗਾ। ਜਿਹੜਾ ਇਹ ਸਾਡਾ ਬੰਨ ਸੀਗਾ ਜਿੱਥੇ ਕਾਫੀ ਡੇਂਜਰ ਕੱਲ੍ਹ ਆ ਗਿਆ ਸੀਗਾ, ਉੱਥੇ ਕਾਫੀ ਵਰਕ ਹੋਇਆ ਹੈਗਾ। ਰਾਤ ਆਰਮੀ ਨੇ ਵੀ ਆ ਕਰਕੇ ਇੱਥੇ ਟੇਕ ਓਵਰ ਕੀਤਾ, ਹੈਂਡ ਓਵਰ ਕੀਤਾ ਹੈਗਾ ਔਰ ਕਾਫੀ ਵਰਕ ਚੱਲ ਰਿਹਾ ਹੈ। ਉਦੋਂ ਕਰਾਊਡ ਮੈਨੇਜਮੈਂਟ ਕਰਨਾ ਬੜਾ ਇੰਪੋਰਟੈਂਟ ਕੰਮ ਹੁੰਦਾ ਹੈਗਾ। ਜਿਹੜੇ ਲੋਕ ਬਿਨਾਂ ਕੰਮ ਦੇ ਇੱਥੇ ਖੜੇ ਹੁੰਦੇ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਕੰਟਰੋਲ ਕਰਨਾ ਜ਼ਰੂਰੀ ਹੁੰਦਾ ਹੈ। ਮੈਂ ਤੁਹਾਡੇ ਰਾਹੀਂ ਵੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਜਿਹੜੇ ਬੰਦੇ ਤੇ ਮਦਦ ਕਰਨਾ ਚਾਹੁੰਦੇ ਹੈਗੇ ਨੇ, ਉਹ ਇੱਥੇ ਆਉਣ। ਜਿਹੜੇ ਬੰਦੇ ਕੇਵਲ ਵੀਡੀਓ ਬਣਾਉਣਾ, ਰੀਲ ਬਣਾਉਣੀ ਹੈਗੇ ਨੇ, ਉਹਨਾਂ ਦੀ ਇੱਥੇ ਕੋਈ ਲੋੜ ਨਹੀਂ ਹੈਗੀ ਹੈ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਆਰਮੀ ਔਰ ਜਿਹੜੇ ਲੋਕਲਾਈਟਸ ਹੈਗੇ ਨੇ, ਉਹ ਪੂਰੀ ਤਰੀਕੇ ਦੇ ਨਾਲ ਹੰਬਲਾ ਮਾਰ ਕੇ ਕੰਮ ਕਰ ਰਹੇ ਹੈਗੇ ਨੇ ਔਰ ਕੱਲ ਤੋਂ ਕਾਫੀ ਬੈਟਰ ਸਿਚੁਏਸ਼ਨ ਆ ਜਾਏਗੀ ਹੈ। ਜਿਵੇਂ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਪਾਣੀ ਵੀ ਘਟਿਆ ਹੈਗਾ ਤੇ ਕੁਦਰਤ ਵੱਲੋਂ ਵੀ ਸਾਨੂੰ ਸਪੋਰਟ ਮਿਲ ਰਿਹਾ ਹੈਗਾ। ਮੈਨੂੰ ਲੱਗਦਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਆਪਾਂ ਇਹਨੂੰ ਜਲਦੀ ਤੋਂ ਕੰਟਰੋਲ ਕਰ ਲਾਂਗੇ।
ਕੋਈ ਘਬਰਾਉਣ ਦੀ ਲੋੜ ਤਾਂ ਨਹੀਂ ਹੈ ਪਿੰਡ ਨਿਵਾਸੀ?
ਨਹੀਂ, ਬਿਲਕੁਲ ਕੋਈ ਕੰਟਰੋਲ ਘਬਰਾਉਣ ਦੀ ਲੋੜ ਨਹੀਂ ਹੈਗੀ ਹੈ। ਆਪਾਂ ਰਾਤ ਇੱਕ ਜਨਰਲ ਅਲਰਟ ਵੀ ਲੋਕਲ ਪਿੰਡਾਂ 'ਚ ਲੋਕਲ ਕਰਾ ਲਿਆ ਸੀਗਾ, because ਕਈ ਵਾਰੀ ਹੁੰਦਾ ਹੈ ਕਿ ਪਾਣੀ ਵੱਧ ਜਾਂਦਾ ਹੈਗਾ, ਫਿਰ ਕੁਝ ਨਾ ਕੁਝ ਆਪਦਾ ਦੇ ਚਾਂਸਸ ਹੋ ਜਾਂਦੇ ਹੈਗੇ ਨੇ, ਤੇ ਉਹਨਾਂ ਨੂੰ ਵੀ ਆਪਾਂ ਆਗਾਹ ਕੀਤਾ ਹੋਇਆ ਹੈ ਕਿ ਥੋੜੇ ਆਊਟਰ ਰੀਚਸ ਤੇ ਰਹਿਣ ਲੋਕਲ ਜਿਹੜੇ ਬੰਦੇ ਹੈਗੇ ਨੇ, because ਜਿਹੜੇ ਪੰਦਰਾਂ ਵੀਹ ਪਿੰਡ ਨਾਲ ਲੱਗਦੇ ਹੈਗੇ ਨੇ, ਉਹਨਾਂ ਦਾ ਖਦਸ਼ਾ ਬਣਿਆ ਰਹਿੰਦਾ। ਬਟ ਚੂੰਕਿ ਆਪਾਂ ਕਾਫੀ ਅਜੇ ਵੀ ਆਪਣੇ ਬੰਨ ਤੋਂ ਦੂਰ ਹੈਗੇ ਆ ਤੇ ਸਿਚੁਏਸ਼ਨ is under control.
ਪਿੰਡ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਸੁਚੇਤ ਵੀ ਕੀਤਾ ਜਾ ਰਿਹਾ ਵੀ ਬੰਨਾਂ ਦੇ ਨਜ਼ਦੀਕ ਨਾ ਜਾਓ, ਕਿਤੇ ਹੋਰ ਵੀ ਕੋਈ ਗੱਲਬਾਤ ਇੱਦਾਂ ਦੀ ਸਾਹਮਣੇ?
ਬਿਲਕੁਲ, ਕੱਲ ਆਪਾਂ ਪ੍ਰੈਸ ਰਾਹੀਂ ਸਾਰਿਆਂ ਨੂੰ ਮੈਸੇਜ ਕੀਤੇ ਸੀਗੇ। ਇਸ ਤੋਂ ਇਲਾਵਾ ਪੰਚਾਇਤ ਰਾਹੀਂ ਵੀ ਸਾਰਿਆਂ ਨੂੰ ਦੱਸਿਆ ਹੈਗਾ ਕਿ ਜਿਹੜੇ ਬੰਦੇ ਜਿਨ੍ਹਾਂ ਦੇ ਘਰ ਜਿਹੜੇ ਹੈਗੇ ਨੇ ਦਰਿਆ ਦੇ ਨੇੜੇ ਹੈਗੇ ਨੇ, ਉਹ ਆਪਣੇ ਘਰਾਂ ਨੂੰ ਜਿਹੜਾ ਹੈਗਾ ਨਾ ਉਹ ਅਬੰਡਨ ਕਰਕੇ ਹਾਇਰ ਰੀਚਸ ਤੇ ਚਲੇ ਜਾਣ।
ਹਾਂਜੀ।
ਬਾਕੀ ਡੀਸੀ ਸਾਹਿਬ ਵੱਲੋਂ ਕਾਫੀ ਰਿਲੀਫ ਕੈਂਪ ਵੀ ਚਲਾਏ ਹੋਏ ਨੇ, ਉਹ ਵੀ ਐਕਟਿਵ ਹੈਗੇ ਨੇ। ਜਿਨ੍ਹਾਂ ਨੂੰ ਮਦਦ ਦੀ ਲੋੜ ਹੈਗੀ, ਉੱਥੇ ਵੀ ਜਾ ਸਕਦੇ ਹੈਗੇ ਨੇ। ਬਾਕੀ ਕੋਈ ਵੀ ਦਰਿਆ ਦੇ ਨੇੜੇ ਜਾਂ ਹੈਡਵਰਕਸ ਦੇ ਨੇੜੇ ਜਾ ਕਰਕੇ ਕੋਈ ਵੀ ਗਲਤ ਕੰਮ ਨਾ ਕਰੇ, because ਇਸ ਟਾਈਮ ਤੇ ਪਾਣੀ ਕਾਫੀ ਵਧਿਆ ਹੋਇਆ ਹੁੰਦਾ ਹੈਗਾ ਔਰ ਕੋਈ ਵੀ ਅਣਸੁਖਾਵੀ ਘਟਨਾ ਹੋ ਸਕਦੀ ਹੈ।
ਕਈ ਵਾਰ ਅਫਵਾਹਾਂ ਉੱਠ ਜਾਂਦੀਆਂ ਵੀ ਵੀਡੀਓ ਪਾ ਦਿੰਦੇ ਨੇ ਇਦਾਂ ਦੀ ਵੀ ਲੋਕ ਡ- ਸਹਿਮ ਦੇ ਵਿੱਚ ਆ ਜਾਂਦੇ ਨੇ, ਪਰ ਕਿਤੇ ਨਾ ਕਿਤੇ ਡੀਸੀ ਸਾਹਿਬ ਦੇ ਪੇਜ ਜਾਂ ਐਸਐਸਪੀ ਸਾਹਿਬ ਦੇ ਜਿਹੜੇ ਪੇਜ ਨੇ ਰੂਪ ਰੂਪਨਗਰ ਦੇ, ਉਹਨਾਂ ਉੱਪਰ ਪੋਸਟ ਦੇਖ ਸਕਦੇ ਨੇ, ਵੀਡੀਓ ਦੇਖ ਸਕਦੇ ਨੇ।
ਬਿਲਕੁਲ ਆਫੀਸ਼ੀਅਲ ਕਨਫਰਮੇਸ਼ਨ ਜ਼ਰੂਰ ਤੁਸੀਂ ਲਓ, because ਸਾਡੇ ਵੱਲੋਂ ਬਿਲਕੁਲ ਅਪਡੇਟਡ ਰਿਪੋਰਟ ਜਿਹੜੀ ਹੈਗੀ ਸਾਡੇ ਮੀਡੀਆ ਰਾਹੀਂ, ਡੀਪੀਆਰਓ ਸਾਹਿਬ ਦੇ ਰਾਹੀਂ ਔਰ ਆਪਣੇ ਪੇਜਸ ਤੇ ਪਾਈ ਜਾਂਦੀ ਹੈਗੀ ਹੈ। ਤੇ ਜੋ ਵੀ ਅਪਡੇਟ ਹੋਏਗੀ, ਆਪਾਂ ਨਾਲ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤੇ ਅਫਵਾਹਾਂ ਤੋਂ ਬਚਣ ਦੀ ਲੋੜ ਹੈਗੀ ਹੈ।
ਠੀਕ ਹੈ ਸਰ, ਧੰਨਵਾਦ।
ਧੰਨਵਾਦ ਜੀ।
ਸੋ ਦੇਖ ਸਕਦੇ ਹੋ ਐਸਐਸਪੀ ਰੂਪਨਗਰ ਅਤੇ ਡੀਸੀ ਰੂਪਨਗਰ ਵਿਸ਼ੇਸ਼ ਤੌਰ ਤੇ ਰਾਤ ਦੋ ਤਿੰਨ ਦਿਨਾਂ ਤੋਂ ਇੱਥੇ ਡਟੇ ਹੋਏ ਨੇ, ਪਰ ਲੋਕਾਂ ਦੇ ਵਿੱਚ ਹਜੂਮ ਹੈ, ਲੋਕ ਆਪ ਮੁਹਾਰੇ ਹੋ ਕੇ ਇਸ ਬੰਨ੍ਹ ਨੂੰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਲਗਾਤਾਰ ਕਰ ਰਹੇ ਨੇ। ਧੰਨਵਾਦ ਜੀ।